ਅਗਰ ਕਾਂਗਰਸ ਆਉਗੀ ਤਾਂ ਇਹ ਕੰਮ ਵੀ ਫਿੱਟ ਹੋਊਗਾ ਜਿੰਨਾ ਚਿਰ ਕਾਂਗਰਸ ਨਹੀਂ ਆਉਗੀ ਇਹ ਚੋਰ ਚੱਕੇ ਗੈਂਗਸਟਰ ਇਹ ਲੋਕਾਂ ਨੂੰ ਮਾਰਨ ਵਾਲੇ ਇਹ ਕਾਂਗਰਸ ਖਤਮ ਕਰ ਸਕਦੇ ਜਦੋਂ ਮਹੀਨੇ ਰੇਤ ਵੀਰੇ ਜਾਨੀ ਨਾ ਮੰਨ ਲਓ ਮੰਡੀ ਆਦਾ ਤੜਕੇ ਚਾਰ ਪਾਈ ਵਸਾ ਟਾਣਾ ਲੁੱਟਣ ਵਾਲੇ ਬਾਦੂ ਖਲ ਲੁੱਟਦੇ ਮੈਂ ਮਰਾਠਪੁਰੇ ਦਾ ਮੈਂ ਮਰਾਠਪੁਰੇ ਦਾ ਰਾਤ ਚ ਰੋਕ ਲੈਂਦੇ ਲੋਕਾਂ ਸਰ ਲੁੱਡੀ ਭਾਈ ਜੀ ਮੈਂ ਕੀਤਾ ਇਹ ਫੋਨ ਆ ਕੀਤਾ ਹੀ ਆ ਰਾਜ ਰੋਕ ਕੇ ਪੈਹੇ ਖੋਲ ਲੈਂਦੇ ਕੋਲ ਲੈਂਦੇ ਸਾਰੇ ਸਾਤਰ ਮਾਰਦੇ ਨੇ ਥੱਟਾ ਵਕਰੀਆਂ ਲਾ ਦਿੰਦੇ ਆ ਸਾਡੇ ਕਿਈਆਂ ਬੰਦੇ ਨੁਕਸਾਨ ਹੋ ਗਏ ਵੱਲੀ ਚਾਹੀਦੀ ਬੜਾ ਅੱਛਾ ਮੈਂ ਕੋਈ ਗੱਲ ਨਹੀਂ ਕੀਤਾ ਜੇ ਮੁਰਾਦਪੁਰੇ ਗੋਗਲਪੁਰੇ ਇਹਨਾਂ ਦੇ ਏਰੀਏ ਤੇ ਬੜਾ ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਏ ਪਰ ਉੱਥੇ ਬੜਾ ਹੋਣਾ ਪਰ ਖਤਮ ਕਰਾਂਗੇ ਪਹਿਲੇ ਸਾਲ ਹੀ ਨਬੇੜ ਦਿਆਂਗੇ ਪੱਕਾ ਅਗਰ ਕਾਂਗਰਸ ਆਉਗੀ ਤਾਂ ਇਹ ਕੰਮ ਫਿੱਟ ਹੋਊਗਾ ਜਿੰਨਾ ਚਿਰ ਕਾਂਗਰਸ ਨਹੀਂ ਆਉਗੀ ਇਹ ਚੋਰ ਚੱਕੇ ਗੈਂਗਸਟਰ ਇਹ ਲੋਕਾਂ ਨੂੰ ਮਾਰਨ ਵਾਲੇ ਇਹ ਕਾਂਗਰਸ ਖਤਮ ਕਰ ਸਕਦੇ ਜਦੋਂ ਮਹੀਨੇ ਰਿਤ ਵੀਰੇ ਜਾਨੀ ਨਾ ਮੰਨ ਲਓ ਮੰਡੀ ਆ ਦਾ ਤੜਕੇ 4:00 ਵਜੇ ਆ ਜਾਣਾ ਲੁੱਟਣ ਵਾਲੇ ਬਾਦੂ ਘਰ ਲੁੱਟਦੇ ਮੈਂ ਹਾਂਜੀ ਮਰਾਕਪੁਰ ਦਾ ਮੈਂ ਮਰਾਕਪੁਰ ਦਾ ਹਾਂ ਅੱਛਾ ਰਾਤ ਚ ਰੋਕ ਲੈਂਦੇ ਲੋਕਾਂ ਨੂੰ ਸਰ ਲੋਡੀ ਭਾਈ ਜੀ ਮੈਂ ਕਹਿੰਦਾ ਸੀ ਫੋਨ ਆ ਕਿਤਾ ਹੀ ਆ ਰਾਜ ਰੋਕ ਕੇ ਪੈਹੇ ਖੋਲ ਲੈਂਦੇ ਖੋਲ ਲੈਂਦੇ ਸਾਰੇ ਹਾਤਰ ਮਾਰਦੇ ਸੱਟਾਂ ਵਖਰੀਆਂ ਲਾ ਦਿੰਦੇ ਆ ਸਾਡੇ ਕਈਆਂ ਬੰਦੇ ਨੁਕਸਾਨ ਹੋਇਆ ਵੱਲੀ ਚਾਹੀਦਾ ਬੜਾ ਅੱਛਾ ਬੜਾ ਅੱਛਾ ਮੈਂ ਕੋਈ ਗੱਲ ਨਹੀਂ ਕੀਤਾ ਜੇ ਮੁਰਾਦਪੁਰੇ ਗੋਕਲਪੁਰੇ ਇਹਨਾਂ ਦੇ ਏਰੀਏ ਤੇ ਬੜਾ ਅੱਛਾ ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਏ ਪਰ ਉੱਥੇ ਬੜਾ ਹੋਣਾ ਪਰ ਖਤਮ ਕਰਾਂਗੇ ਪਹਿਲੇ ਸਾਲ ਹੀ ਨਵੇੜ ਦਿਆਂਗੇ ਪੱਕਾ ਅਗਰ ਕਾਂਗਰਸ ਆਉਗੀ ਤਾਂ ਇਹ ਕੰਮ ਫਿੱਟ ਹੋਊਗਾ ਜਿੰਨਾ ਚਿਰ ਕਾਂਗਰਸ ਨਹੀਂ ਆਉਗੀ ਇਹ ਚੋਰ ਚੱਕੇ ਗੈਂਗਸਟਰ ਇਹ ਤੇ ਲੋਕਾਂ ਨੂੰ ਮਾਰਨ ਵਾਲੇ ਇਹ ਕਾਂਗਰਸ ਖਤਮ ਕਰ ਸਕਦੇ ਜਦੋਂ ਮਹੀਨੇ ਰੇਤ ਵੀਰੇ ਜਾਨੀ ਨਾ ਮੰਨ ਲਓ ਮੰਡੀ ਆਡਾ ਤੜਕੇ 4:00 ਵਜੇ ਟਾਇਨਾ ਲੁੱਟਣ ਵਾਲੇ ਬਾਡੂ ਖਾ ਲੁੱਟਦੇ ਮੈਂ ਮਰਾਕਪੁਰ ਦੇ ਨਾਲ ਕਿੱਥੇ ਮੈਂ ਮਰਾਕਪੁਰ ਦੇ ਨਾਲ ਅੱਛਾ ਰਾਤ ਚ ਰੋਕ ਲੈਂਦੇ ਲੋਕ ਸਰ ਲੁੱਡੀ ਭਾਈ ਜੀ ਰਾਤ ਕਿਤਾ ਹੀ ਬੋਲ ਆ ਕਿਤਾ ਹੀ ਰਾਤ ਰਾਜ ਰੋਕ ਕੇ ਪੈਹੇ ਖੋਲ ਲੇ ਕੋਲਿੰਦੇ ਸਰ ਹਾਂ ਸਾਤਰ ਮਾਰਦੇ ਨੇ ਠੱਡਾ ਵਖਰੀਆਂ ਲਾ ਦਿੰਦੇ ਆ ਸਾਡੇ ਕਈ ਬੰਦੇ ਨੁਕਸਾਨ ਹੋ ਗਏ ਵੱਲੇ ਚਾਹੀਦਾ ਬੜਾ ਅੱਛਾ ਮੈਂ ਕੋਈ ਗੱਲ ਨਹੀਂ ਕੀਤਾ ਜੇ ਮੁਰਾਦਪੁਰੇ ਗੋਕਲਪੁਰੇ ਇਹਨਾਂ ਦੇ ਏਰੀਏ ਤੇ ਬੜਾ ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਐ ਪਰ ਉੱਥੇ ਬੜਾ ਹੋਣਾ ਪਰ ਖਤਮ ਕਰਾਂਗੇ